ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਆਹ ਲਓ ਜੀ, ਜੋ ਕਿ ਕਿਸਾਨ ਵੀਰਾਂ ਨੇ ਲਾਇਆ ਹੋਇਆ ਜੀ ਝੋਨਾ, ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਝੋਨਾ ਖੜਾ ਜੀ। ਇਹ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹ 20 ਦਿਨ ਦੇ ਵਿੱਚ ਤਿਆਰ ਹੋ ਜਾਣਾ ਜੀ, ਵੱਢਣ ਵਾਲਾ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਝੋਨਾ ਪੱਕ ਕੇ ਤਿਆਰ ਹੈ ਜੀ ਇਹ। ਪਰ ਉੱਪਰੋਂ ਜਿਹੜਾ ਮੀਂਹ ਦਾ ਕਹਿਰ ਹੈ ਜੀ, ਇਹ ਬਹੁਤ ਡਰਾ ਰਿਹਾ ਹੈ, ਕਿਉਂਕਿ ਰੋਜ਼ ਹੀ ਬਾਰਿਸ਼ਾਂ ਹੋ ਰਹੀਆਂ ਨੇ। ਆਪਾਂ ਨੂੰ ਪਤਾ ਕਿ ਬਾਹਰ ਬਹੁਤ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ ਜੀ। ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਵੀ ਆਇਆ ਹੋਇਆ ਜੀ, ਪਰ ਆਪਣਾ ਥੋੜ੍ਹਾ ਜਿਹਾ ਇਲਾਕਾ ਬਚਿਆ ਹੋਇਆ। ਪਰਮਾਤਮਾ ਕਰੇ ਐਦਾਂ ਹੀ ਰਹੇ ਜੀ। ਜੇਕਰ ਝੋਨੇ ਦੇ ਉੱਤੇ ਭਾਰੀ ਮੀਂਹ ਜਾਂ ਕੋਈ ਗੜੇਮਾਰੀ ਹੁੰਦੀ ਹੈ ਤਾਂ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਣਾ ਜੀ। ਤੁਸੀਂ ਦੇਖ ਸਕਦੇ ਹੋ ਝੋਨਾ ਪੱਕ ਕੇ ਤਿਆਰ ਹੈ ਜੀ ਇਹ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਇਹ ਜਿਹੜਾ ਮੀਂਹ ਦਾ ਕਹਿਰ ਹੈ, ਇਹ ਜਲਦੀ ਤੋਂ ਜਲਦੀ ਪਰਮਾਤਮਾ ਇਹ ਸੰਕਟ ਤੋਂ ਦੂਰ ਕਰੇ ਜੀ, ਕਿਉਂਕਿ ਬਾਰਿਸ਼ਾਂ ਬਹੁਤ ਹੋ ਚੁੱਕੀਆਂ ਨੇ। ਝੋਨਾ ਤੁਸੀਂ ਦੇਖ ਸਕਦੇ ਹੋ ਫਿਲਹਾਲ ਬਹੁਤ ਵਧੀਆ ਖੜਾ ਜੀ। ਜੇਕਰ ਕੱਲ੍ਹ ਨੂੰ ਕੋਈ ਜ਼ਿਆਦਾ ਮੀਂਹ ਪੈਂਦਾ ਜਾਂ ਕੋਈ ਗੜੇਮਾਰੀ ਹੁੰਦੀ ਹੈ ਤਾਂ ਜ਼ਿਮੀਂਦਾਰ ਦਾ ਬਹੁਤ ਭਾਰੀ ਨੁਕਸਾਨ ਹੋਣਾ ਜੀ। ਝੋਨਾ ਤੁਸੀਂ ਦੇਖ ਸਕਦੇ ਹੋ, 6 ਮਹੀਨੇ ਦੀ ਮਿਹਨਤ ਹੈ ਜੀ ਜ਼ਿਮੀਂਦਾਰ ਦੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ 6 ਮਹੀਨੇ ਦੀ ਮਿਹਨਤ ਹੈ ਜ਼ਿਮੀਂਦਾਰ ਦੀ, ਉਹਦੀ ਝੋਲੀ ਦੇ ਵਿੱਚ ਪਾਵੇ ਜੀ ਪਰਮਾਤਮਾ। ਝੋਨਾ ਤੁਸੀਂ ਦੇਖ ਸਕਦੇ ਹੋ, ਇਹ ਸਾਰਾ 20 ਦਿਨ ਦੇ ਵਿੱਚ ਵੱਢਿਆ ਜਾਣਾ ਜੀ ਇਹ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਇਹ ਜਿਹੜਾ ਬਾਰਿਸ਼ਾਂ ਦਾ ਦੌਰ ਚੱਲ ਰਿਹਾ ਹੈ, ਇਹਨੂੰ ਜਲਦੀ ਤੋਂ ਜਲਦੀ ਖਤਮ ਕਰੇ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।